ਲੁਧਿਆਣਾ ਦੇ ਗੌਸਗੜ੍ਹ ਪਿੰਡ ਦੀ ਰਹਿਣ ਵਾਲੀ ਵਕੀਲ ਸਿਮਰਜੀਤ ਕੌਰ ਗਿੱਲ ਦੇ ਵੱਲੋਂ ਲਗਾਤਾਰ ਹੀ ਰੇਤ ਮਾਫੀਆ ਤੇ ਟਿੱਪਰ ਮਾਫੀਆ ਦੇ ਖਿਲਾਫ ਲੜਾਈ ਲੜੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਕੁਝ ਦਿਨ ਪਹਿਲਾਂ ਰੇਤੇ ਦੇ ਓਵਰਲੋਡ ਟਿੱਪਰ ਪਿੰਡਾਂ ਦੇ ਵਿੱਚ ਤੇਜ਼ ਰਫ਼ਤਾਰ ਦੇ ਨਾਲ ਕੱਢਣ ਦੇ ਮਾਮਲੇ ਦੇ ਬਾਅਦ ਕਾਨੂੰਨ ਦੀ ਉਲੰਘਣਾ ਕਰਕੇ ਕੀਤੀ ਜਾ ਰਹੀ ਮਾਈਨਿੰਗ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਦੇ ਚੱਲਦੇ ਵਕੀਲ ਅਤੇ ਉਸ ਦੇ ਸਾਥੀਆਂ ਉੱਪਰ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰਨ ਦੀ ਖਬਰ ਸਾਹਮਣੇ ਆਈ ਸੀ। ਮਾਮਲੇ ਦੇ ਵਿੱਚ ਪੰਜਾਬ ਦੇ ਗਵਰਨਰ ਦੀ ਦਖਲ ਦੇਣ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਅਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਦੋਸ਼ੀਆਂ ਤੇ ਮਾਮਲਾ ਦਰਜ ਕੀਤਾ, ਪਰ ਹਾਲੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ, ਜਿਸ ਦੇ ਮੱਦੇਨਜ਼ਰ ਸਿਮਰਜੀਤ ਕੌਰ ਗਿੱਲ ਦੇ ਵੱਲੋਂ ਆਪਣੇ ਵਕੀਲ ਦੇ ਨਾਲ ਇੱਕ ਪ੍ਰੈਸ ਵਾਰਤਾ ਕੀਤੀ ਗਈ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤੇ ਜਾਣ ਦੀ ਮੰਗ ਕੀਤੀ ਗਈ।
ਇਹ ਬੜੀ ਮੰਦਭਾਗੀ ਘਟਨਾ ਹੋਈ ਹੈ ਜੀ। ਇਹ ਲੜਕੀ ਸਿਮਰਨਜੀਤ ਕੌਰ ਗਿੱਲ ਹੈ, ਪ੍ਰੈਕਟਾਈਜ਼ਿੰਗ ਲਾਇਰ ਆ Punjab and Haryana High Court ਦੀ। ਉਹਨਾਂ ਦੇ ਪਿੰਡ ਗੌਂਸਗੜ੍ਹ ਦੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਪੰਚਾਇਤਾਂ ਨੇ, ਚੌਦਾਂ ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਏ ਸੀ ਇਕੱਠੇ ਹੋ ਕੇ ਇਲੀਗਲ ਮਾਈਨਿੰਗ ਦੇ ਖਿਲਾਫ। ਤੇ ਉਸ ਦੇ ਦਾ ਜਦੋਂ ਇਹਨਾਂ ਨੇ ਰੋਕਿਆ ਟਿੱਪਰਾਂ ਵਾਲਿਆਂ ਨੂੰ, ਤਾਂ ਉਹਨਾਂ ਨੇ ਦੇਖੋ ਕਿੰਨੀ ਬੇਰਹਿਮੀ ਨਾਲ ਇਹ 'ਤੇ ਹਮਲਾ ਕੀਤਾ, ਇਹਦੀ ਬਾਂਹ ਵੱਢ ਦਿੱਤੀ। ਇਹਦੇ ਕਜ਼ਨ ਬ੍ਰਦਰ ਨੇ ਕਿਰਪਾਨ ਮਾਰ ਕੇ ਉਹਦਾ ਕੰਨ ਵੱਢਤਾ ਜੀ ਮੁੰਡੇ ਦਾ। ਸੋ ਜਾਨ ਤੋਂ ਮਾਰ ਦੇਣ ਦੀ ਹਮਲਾ ਕੀਤਾ, ਅਟੈਂਪਟ ਟੂ ਮਰਡਰ the case ਹੈ। ਬਟ ਗਵਰਨਰ ਸਾਹਿਬ ਦੀ ਜਿਵੇਂ ਪਤਾ ਤੁਹਾਨੂੰ ਇੰਟਰਫੇਰੈਂਸ ਤੋਂ ਬਾਅਦ, Punjab and Haryana Bar Council the interference ਤੋਂ ਬਾਅਦ ਪਰਚਾ ਦਰਜ ਹੋਇਆ। ਤੇ ਹੁਣ ਜੋ ਲੇਟੈਸਟ ਅਪਡੇਟ ਹੈ, ਤੁਹਾਨੂੰ ਪਿਛਲੀ ਗੱਲ ਤਾਂ ਸਾਰੀ ਪਤਾ ਹੀ ਹੈ, ਉਹਦੇ 'ਚ ਅੱਠ ਦੋਸ਼ੀਆਂ ਨੇ ਆਪਣੀ ਜ਼ਮਾਨਤ ਆਨਰੇਬਲ ਐਡੀਸ਼ਨਲ ਸੈਸ਼ਨ ਕੋਰਟ 'ਚ ਲਾਈ ਸੀ, ਉਹ ਮਾਨਯੋਗ ਜੱਜ ਸਾਹਿਬ ਨੇ ਰੱਦ ਕੀਤੀ ਹੈ ਜੀ ਉਹਨਾਂ ਦੀ ਜ਼ਮਾਨਤ, ਕਿਉਂਕਿ ਦੋਸ਼ੀਆਂ ਨੇ ਬੜੀ ਬੇਰਹਿਮੀ ਨਾਲ ਦੇਖੋ ਇੱਕ ਵਕੀਲ 'ਤੇ ਹਮਲਾ ਕੀਤਾ, ਕਿਰਪਾਨ ਮਾਰ ਕੇ ਉਹਦੀ ਬਾਂਹ ਵੱਢਤੀ, ਹੱਡੀ ਫ੍ਰੈਕਚਰ ਹੋ ਗਈ। ਪਰ ਹਜੇ ਵੀ ਜਿਹੜੇ ਦੋਸ਼ੀ ਨੇ ਉਹ ਆਪਦੇ ਇਲਾਕੇ 'ਚ ਸ਼ਰੇਆਮ ਖੁੱਲ੍ਹੇ ਘੁੰਮ ਰਹੇ ਨੇ, ਕੋਈ ਉਹਨਾਂ ਨੂੰ ਅਰੈਸਟ ਨਹੀਂ ਕਰ ਰਿਹਾ। ਸੋ ਸੀ ਪੀ ਸਾਹਿਬ ਦੀ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ, ਉਹਨਾਂ ਨੇ ਪਹਿਲਾਂ ਵੀ ਬੜੇ ਐਫਰਟ ਕੀਤੇ, ਵਾਧਾ ਜੁਰਮ ਕੀਤਾ। ਸੋ ਅੱਗੇ ਵੀ ਅਸੀਂ ਇਹੀ ਆਸ ਰੱਖਦੇ ਹਾਂ ਵੀ ਦੋਸ਼ੀਆਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ ਤੇ ਇਸ ਲੜਕੀ ਨੂੰ ਇਨਸਾਫ ਦਿਵਾਇਆ ਜਾਵੇ।
ਤੇ ਜਿਹੜਾ ਕਿੰਨੇ ਅਹ, ਲੋਕਾਂ ਤੇ ਐਫ ਆਈ ਆਰ ਦਰਜ ਹੋਈ ਸੀਗੀ ਤੇ ਕੀ ਬੇਲ ਸਭ ਦੀ ਜਿਹੜੀ ਰੱਦ ਹੋਈ ਹੋਈ ਹੈ ਇਸ time?
F I R by name ਤਾਂ ਦਸ ਕੁ ਬੰਦਿਆਂ 'ਤੇ ਸੀਗੀ ਜੀ, ਉਸ ਤੋਂ ਇਲਾਵਾ ਅਨਨੋਨ ਬੰਦੇ ਸੀ ਜਿਹੜੇ ਕਿ ਹਲੇ ਅਨਨੋਨ ਬੰਦਿਆਂ ਨੂੰ ਟਰੇਸ ਕਰਨਾ ਬਾਕੀ ਹੈ। ਉਹਨਾਂ ਵਿੱਚੋਂ ਅੱਠ ਬੰਦਿਆਂ ਨੇ ਆਪਣੀ ਜ਼ਮਾਨਤ ਲਗਾਈ ਸੀ। ਮੇਨ ਤਾਂ ਜਿਵੇਂ ਸੁਖਦੇਵ ਬਿੱਲਾ, ਗੁਰਮੁਖ, ਇਹ ਮੇਨ ਦੋਸ਼ੀ ਨੇ ਜਿਨ੍ਹਾਂ ਨੇ ਸੱਟਾਂ ਮਾਰੀਆਂ ਨੇ। ਸੋ ਉਹਨਾਂ ਸਾਰਿਆਂ ਦੀ ਜ਼ਮਾਨਤ ਅੱਠਾਂ ਬੰਦਿਆਂ ਦੀ ਰੱਦ ਹੋ ਚੁੱਕੀ ਹੈ ਜੀ।
ਹੁਣ ਇਸ ਮਾਮਲੇ ਦੇ ਵਿੱਚ ਬੇਲ ਰੱਦ ਹੋਈ ਹੈ ਵਕੀਲ ਸਾਹਿਬ ਨੇ, ਕੀ ਇਨਸਾਫ ਇਹਦੀ ਧਾਰਾ 'ਚ ਵਾਧਾ ਵੀ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਧਾਰਾ ਦੇ ਵਿੱਚ ਹਜੇ ਜ- ਮਤਲਬ ਜਿਹੜੀ ਲੱਗਣੀ ਚਾਹੀਦੀ ਸੀ, ਇਰਾਦਾ ਕਤਲ ਦੀ ਹੋ ਗਈ ਤੇ ਜਿਹੜੀ ਘਰ ਚੋਂ ਫੜ ਕੇ ਬਾਹਰ ਕੱਢ ਕੇ ਕੁੱਟਣ ਦੀ ਹੋ ਗਈ, ਉਹ ਵਾਲੀ ਦੇ ਉੱਤੇ ਤਾਂ ਹਲੇ ਨਹੀਂ ਇਹਨਾਂ ਨੇ ਵਾਧਾ ਜੁਰਮ ਕੀਤਾ ਹੈਗਾ। ਪਰ ਚਲੋ ਇਹਨਾਂ ਨੇ ਜਿਹੜੀ ਪਹਿਲਾਂ ਤਿੰਨ ਸੌ ਛੱਬੀ ਹੁੰਦੀ ਸੀਗੀ, ਹੁਣ ਇੱਕ ਸੌ ਅਠਾਰਾਂ ਦੋ ਬੀ ਐਨ ਐਸ ਆ, ਉਹ ਲਗਾ ਦਿੱਤੀ ਗਈ ਆ। ਤੇ ਉਹ ਵੀ ਬਹੁਤ ਐਫਰਟਸ ਤੋਂ ਬਾਅਦ ਜਦੋਂ ਰਿਪੋਰਟ ਆਈ ਆ ਤੇ ਵੀ ਹੱਡੀ ਟੁੱਟ ਗਈ ਆ, ਜਿਹੜਾ ਹੈਗਾ ਆ ਗਰੀਵੀਅਸ ਇੰਜਰੀ ਆ, ਉਸ ਤੋਂ ਬਾਅਦ ਆ, ਜਦਕਿ ਕੰਨ ਤਾਂ ਗਰੀਵੀਅਸ ਇੰਜਰੀ ਕਲੀਅਰ ਹੀ ਦਿਖ ਰਹੀ ਸੀਗੀ। ਔਰ ਇਰਾਦਾ ਕਤਲ ਦੀ ਵੀ ਜਦੋਂ ਸਿਰ ਦੇ ਉੱਤੇ ਵਾਰਦੇ ਆ, ਉੱਥੇ ਮੁੰਡਾ ਬੇਹੋਸ਼ ਹੋ ਜਾਂਦਾ ਆ, ਉਹ ਵੀ ਕਲੀਅਰ ਦਿਖਦਾ ਆ, ਪਰ ਫਿਰ ਵੀ ਇਹਨਾਂ ਨੇ ਜੋ ਕਰਨਾ ਚਾਹੀਦਾ ਸੀ ਉਹ ਨਹੀਂ ਕੀਤਾ ਤੇ ਦੋਸ਼ੀ ਸ਼ਰੇਆਮ ਨਿਕਲ ਰਹੇ ਨੇ, ਲਲਕਾਰ ਕੇ ਨਿਕਲ ਰਹੇ ਨੇ, ਉਵੇਂ ਹੀ ਤੁਰੇ ਫਿਰਦੇ ਆ। ਜਾਣਕਾਰੀ ਦਿੱਤੀ ਜਾਂਦੀ ਆ, ਦੋਸ਼ੀਆਂ ਦੀ ਗ੍ਰਿਫਤਾਰੀ ਹੈ ਜਿਹੜੀ ਨਹੀਂ ਕੀਤੀ ਜਾਂਦੀ।
ਪਰ ਅਦਾਲਤ ਵੱਲੋਂ ਇਨਸਾਫ ਮਿਲਿਆ। ਵੀਰ ਜੀ ਦੇ ਬਹੁਤ ਵਧੀਆ ਐਫਰਟਸ ਰਹੇ ਆ ਤੇ ਇਹਨਾਂ ਨੇ ਪੂਰੀ ਡਟ ਕੇ ਜਿਹੜਾ ਆ ਵਿਰੋਧ ਕੀਤਾ, ਜੋ ਵੀ ਆਰਗੂਮੈਂਟ ਬਹੁਤ ਵਧੀਆ ਕੀਤੇ, ਤੇ ਜਿਹਦੇ ਕਰਕੇ ਜਿਹੜੀ ਸਾਡੀ ਜਿਹੜੀ ਹੈ ਜ਼ਮਾਨਤ ਇਹਨਾਂ ਲੋਕਾਂ ਦੀ ਰੱਦ ਹੋਈ ਆ।
ਤੇ ਲੱਗਦਾ ਜਿਸ ਤਰ੍ਹਾਂ ਨਾਲ ਤੁਹਾਡੇ ਤੋਂ ਡਿਮਾਂਡ ਕੀਤੀ ਜਾ ਰਹੀ ਸੀ ਵੀ ਜਿਹੜਾ ਹੈਗਾ ਪਿੰਡਾਂ 'ਚ ਟਿੱਪਰ ਲੰਘਦੇ ਆ, ਰੋਡ ਉਸੇ ਤਰ੍ਹਾਂ ਦੇ ਨਹੀਂ ਹੈਗੇ, ਕੀ ਉਹਦੇ 'ਤੇ ਕੋਈ ਕਾਰਵਾਈ ਹੋਈ? ਇਸ ਤਰ੍ਹਾਂ ਨਾਲ ਇਹ ਬੰਦ ਹੋਏ ਟਿੱਪਰ ਕਿ ਉਸੇ ਤਰ੍ਹਾਂ ਨਿਕਲਦੇ ਨੇ?
ਦੇਖੋ, ਸਾਡੇ ਪਿੰਡ ਦੇ ਵਿੱਚ ਤਾਂ ਹੁਣ ਮਾਮਲਾ ਜ਼ਿਆਦਾ ਭਖਿਆ ਹੋਣ ਕਰਕੇ ਹਲੇ ਟਿੱਪਰ ਨਹੀਂ ਲੰਘ ਰਹੇ ਹੈਗੇ, ਪਰ ਜਿਸ ਘਰ ਦੇ ਮੂਹਰੇ ਇੰਸੀਡੈਂਟ ਹੋਇਆ ਸੀ, ਜਿਸ ਘਰ ਦੇ ਵਿੱਚ ਇੰਸੀਡੈਂਟ ਹੋਇਆ ਸੀ, ਉਹਨਾਂ ਦੀ ਉਹ ਜਿਹੜੀ ਸੜਕ ਆ ਉਹ ਪ੍ਰਾਈਵੇਟ ਸੜਕ ਆ। ਹਲੇ ਵੀ ਉਸ ਸੜਕ ਤੋਂ ਟਿੱਪਰ ਲੰਘਦੇ ਆ, ਹਾਰਨ ਵਜਾ ਕੇ ਲੰਘਦੇ ਆ, ਜਾਣ ਬੁੱਝ ਕੇ ਉਹਨਾਂ ਨੂੰ ਪ੍ਰਵੋਕ ਕੀਤਾ ਜਾ ਰਿਹਾ, ਉਸ ਪਰਿਵਾਰ ਨੂੰ ਧਮਕਾਇਆ ਵੀ ਜਾ ਰਿਹਾ ਆ। ਸੋ ਇਹਨਾਂ ਦੀਆਂ ਜਿਹੜੀਆਂ ਐਂ ਲੱਗ ਰਿਹਾ ਵੀ ਜਿਵੇਂ ਉਹ ਉਹ ਸੋਚ ਰਹੇ ਆ ਵੀ ਉਹਨਾਂ ਦੇ ਖਿਲਾਫ ਕੁਝ ਹੋਣਾ ਹੀ ਨਹੀਂਗਾ। ਇਹ ਤਾਂ ਸਾਨੂੰ ਹੁਣ ਮਾੜਾ ਜਿਹਾ ਇਨਸਾਫ ਮਿਲਿਆ ਆ ਅਦਾਲਤ ਤੋਂ, ਤੇ ਪ੍ਰਸ਼ਾਸਨ ਵੱਲੋਂ ਤਾਂ ਹਲੇ ਵੀ ਢਿੱਲੀ ਆ, ਤਾਂ ਹੀ ਉਹ ਇੱਦਾਂ ਉਛਲਦੇ ਫਿਰਦੇ ਆ। ਨਹੀਂ ਜਿਹੜੇ ਇੰਨੇ ਮੁਜਰਮ ਹੋਣ ਤੇ ਐਡੇ ਦੋਸ਼ ਦੇ ਵਿੱਚ ਮਤਲਬ ਆਰਾਮ ਨਾਲ ਆਪਣੇ ਘਰਾਂ 'ਚ ਬੈਠੇ ਨੇ, ਆਰਾਮ ਨਾਲ ਆਪਦੀਆਂ ਦੁਕਾਨਾਂ ਚਲਾ ਰਹੇ ਨੇ, ਤਾਂ ਕੋਈ ਉਹਨਾਂ ਨੂੰ ਫੜ ਨਹੀਂ ਰਿਹਾ, ਤੋ ਪਿੱਛੋਂ ਸ਼ਹਿ ਤਕੜੀ ਹੈ ਉਹਨਾਂ ਕੋਲ।
ਤੇ ਲੱਗਦਾ ਹੈਗਾ ਵੀ ਇਨਲੀਗਲ ਮਾਈਨਿੰਗ ਜਿਹੜੀ ਜਿਸ ਤਰ੍ਹਾਂ ਦੇਖਿਆ ਵੀ ਕਾਨੂੰਨ ਦੀ ਉਲੰਘਣਾ ਕਰਕੇ ਮਾਈਨਿੰਗ ਹੋ ਰਹੀ ਹੈ, ਜਿਵੇਂ ਪ੍ਰੋਕਲੈਨ ਮਸ਼ੀਨਾਂ ਚਲਾਈਆਂ ਜਾ ਰਹੀਆਂ ਨੇ, ਕਿਹਾ ਜਾ ਰਿਹਾ ਵੀ ਮਾਈਨਿੰਗ ਦੀ ਖੱਡ ਜਿਹੜੀ ਲੀਗਲ ਹੈ ਲੇਕਿਨ ਤਰੀਕਾ ਜਿਹੜਾ ਅਨਲੀਗਲ ਹੈ, ਇਹਦੇ ਬਾਰੇ ਕੀ?
ਜੀ ਦੇਖੋ, ਜਿਹੜੀ ਤਾਂ ਰੋਡ ਵਾਲੀ ਸੀਗੀ, ਇਹ ਤਾਂ ਮੈਂ ਤੁਹਾਨੂੰ ਦੱਸਿਆ ਹੀ ਸੀਗਾ, ਮਾਈਨਿੰਗ ਦੀ ਖੱਡ ਲੀਗਲ ਆ ਪਰ ਤਰੀਕੇ ਇਲੀਗਲ ਆ। ਪਰ ਪਿੱਛੇ ਪਿਛਲੇ ਹਫਤੇ ਮੈਂ ਕਾਸਾਬਾਦ ਪਿੰਡ, ਜਿੱਥੇ ਬਿਲਕੁਲ ਹੀ ਮਾਈਨਿੰਗ ਅਲਾਊਡ ਨਹੀਂ ਹੈਗੀ, ਉੱਥੇ ਮਾਈਨਿੰਗ ਪੋਕਲੈਨਾਂ ਨਾਲ ਰਾਤ ਨੂੰ ਮੈਂ ਲਾਈਵ ਹੋ ਕੇ ਜਿਹੜੀ ਆ ਪਾਈ ਸੀਗੀ ਵੀਡੀਓ, ਜਿਹਦੇ 'ਤੇ ਮੀਡੀਆ ਵੱਲੋਂ ਵੀ ਪ੍ਰਤੀਕਿਰਿਆ ਕੀਤੀ ਗਈ, ਤੇ ਮੈਨੂੰ ਐਸ ਡੀ ਓ ਹੈ ਉਹਨਾਂ ਦੇ ਪ੍ਰਿੰਸ, ਉਹਨਾਂ ਦੀ ਕਾਲ ਵੀ ਆਈ ਜੀ, ਅਸੀਂ ਸਲੇਮ ਟਾਬਰੀ ਥਾਣੇ ਨੂੰ ਲਿਖ ਕੇ ਦੇਤਾ ਜੀ, ਪਰਚਾ ਦਰਜ ਹੋ ਰਿਹਾ ਆ, ਪਰ ਉਹਦੇ 'ਤੇ ਵੀ ਹਲੇ ਕਾਰਵਾਈ ਨਹੀਂ ਕੀਤੀ ਗਈ। ਸੋ ਇਲੀਗਲ ਮਾਈਨਿੰਗ ਉਦੋਂ ਹੀ ਰੋਕੂਗੀ ਜਦੋਂ ਸਰਕਾਰ ਆ ਜਿਹੜੀ ਜੋ ਦਾਅਵੇ ਕਰਦੀ ਆ ਉਹਨਾਂ ਨੂੰ ਉਹ ਬਾਕੀ ਅਮਲ 'ਚ ਲਿਆਊਗੀ।
ਠੀਕ ਹੈ। ਠੀਕ ਹੈ।